ਨਮਸਕਾਰ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਆ ਆਪ ਸਭ ਠੀਕ ਠਾਕ ਹੋਵੋਗੇ। ਪ੍ਰਮਾਤਮਾ ਪਰਮੇਸ਼ਵਰ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਵੀਹ ਮਈ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜਲਟ ਲੈ ਕੇ ਹਾਜ਼ਰ ਹੋਏ ਆ। ਫਾਈਨਲ ਰਿਜਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ ਜੰਡਾਂ ਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਆਓ ਕੱਪਾਂ ਤੇ ਨਿਗਾਹ ਮਾਰ ਕੇ ਵੀ ਕਿਹੜੇ ਕਿਹੜੇ ਪਿੰਡ ਕਿਹੜੇ ਕਿਹੜੇ ਕੱਪ ਹੋਏ ਨੇ। ਇੱਕ ਮੇਰੀ ਬੇਨਤੀ ਹੈ ਸਾਰੇ ਹੀ ਕਬੱਡੀ ਨੂੰ ਪਿਆਰ ਕਰਨ ਵਾਲੇ ਜਗਤ ਨੂੰ ਕਿ ਜੋ ਸਾਡਾ ਲਾਈਵ ਕਬੱਡੀ ਅਪਡੇਟ YouTube channel ਹੈ ਤੇ ਕਬੱਡੀ ਅਪਡੇਟਸ ਫੇਸਬੁੱਕ ਪੇਜ ਹੈ, ਇਹਨੂੰ ਨਾ ਭਾਈ ਵੱਧ ਤੋਂ ਵੱਧ ਆਪਣੇ ਆਪਣੇ ਆਈਡੀਆਂ ਤੇ ਸ਼ੇਅਰ ਕਰ ਦਿਆ ਕਰੋ, ਤਾਂ ਜੋ ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲਿਆਂ ਤੱਕ ਸਾਰੇ ਕੱਪਾਂ ਦੇ ਰਿਜ਼ਲਟ ਪਹੁੰਚ ਜਾਣ। ਧੰਨਵਾਦ ਆ ਤੁਹਾਡਾ। ਤੇ ਆਓ ਸ਼ੁਰੂ ਕਰੀਏ ਬਾਈ ਮਈ ਦੋ ਹਜ਼ਾਰ ਪੱਚੀ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ। ਪਿੰਡ ਹੀਰਾਨਗਰ ਡਰੋਲੀ ਬਣਾਵਾਲੀ, ਜ਼ਿਲ੍ਹਾ ਪਟਿਆਲਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ ਕਬੱਡੀ ਓਪਨ ਦੋ ਬਾਹਰੋਂ। ਪਿੰਡ ਦਿਉਰਾ ਸਾਢੇ ਚਾਰ ਨੰਬਰ ਫਾਸਟ, ਇਕੱਤੀ ਹਜ਼ਾਰ ਨਗਦ ਪਲੱਸ ਕੱਪ। ਪਿੰਡ ਕਕਰਾਲਾ ਭਾਈ ਕਾ ਇੱਕ ਨੰਬਰ ਸੈਕੰਡ, ਇੱਕੀ ਹਜ਼ਾਰ ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਸੁੰਦਰ ਦਿਉਰਾ, ਤਿੰਨ ਰੇਡਾਂ ਤਿੰਨ ਨੰਬਰ। ਬੈਸਟ ਜਾਫੀ ਰਿਹਾ ਦੀਪੂ ਦਿਉਰਾ, ਦੋ ਟੱਚ ਇੱਕ ਜੱਫਾ। ਬੈਸਟਾਂ ਨੂੰ ਪੰਜ ਪੰਜ ਫੁੱਟੇ ਕੱਪ ਦੇ ਕੇ ਸਨਮਾਨਿਤ ਕੀਤਾ ਗਿਆ। ਇੱਥੇ ਬੁਲਾਰੇ ਸੀ ਜਸ਼ਨ ਮਹਿਲਾਂ ਜੀ। ਰਾਤ ਦਾ ਹਨੇਰਾ ਜ਼ਿਆਦਾ ਹੋਣ ਕਰਕੇ ਇਹ ਮੈਚ ਛੋਟੇ ਕਰ ਦਿੱਤਾ ਗਿਆ ਸੀਗਾ। ਇਸ ਤੋਂ ਅੱਗੇ ਜੀ ਪਿੰਡ ਬੀਰਾਬੱਦੀ ਨੇੜੇ ਰਤੀਆ, ਜ਼ਿਲ੍ਹਾ ਫਤਿਹਾਬਾਦ, ਹਰਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ ਕਬੱਡੀ ਪੈਂਹਠ ਕਿਲੋ। ਪਿੰਡ ਧਮਤਾਨ ਸਾਹਿਬ ਤੇ ਪਿੰਡ ਛਾਤਰ ਦੋਵੇਂ ਟੀਮਾਂ ਫਾਈਨਲ ਵਿੱਚ ਸੀ। ਫਸਟ ਤੇ ਸੈਕੰਡ ਪ੍ਰਾਈਜ਼ ਇਕੱਤੀ ਇੱਕੀ ਹਜ਼ਾਰ ਨਗਦ ਪਲੱਸ ਕੱਪ, ਬੈਸਟ ਕੱਪ ਸੀਗੇ। ਪਰ ਲਾਈਵ ਵਾਲੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀ, ਉਹਨੇ ਵਿੱਚ ਹੀ ਲਾਈਵ ਬੰਦ ਕਰ ਦਿੱਤਾ, ਤਾਂ ਜੋ ਅਸੀਂ ਇਹਦੀ ਵਧੇਰੇ ਜਾਣਕਾਰੀ ਤੁਹਾਨੂੰ ਨਹੀਂ ਦੇ ਸਕਦੇ, ਕਿਉਂਕਿ ਲਾਈਵ ਵਾਲਿਆਂ ਦੇ ਵਿੱਚ ਵੀ ਹੁਣ ਬਹੁਤ ਜ਼ਿਆਦਾ ਵੱਡੀਆਂ ਬਹਿਬਤਾਂ ਵੜ ਗਈਆਂ ਨੇ। ਉਹ ਜਦੋਂ ਲਾਸਟ ਮੈਚ ਹੁੰਦਾ, ਫਾਈਨਲ ਮੈਚ ਹੁੰਦਾ ਨਾ, ਉਦੋਂ ਲਾਈਵ ਨੂੰ ਖਰਾਬ ਕਰ ਦਿੰਦੇ ਨੇ। ਆਪਾਂ ਪਹਿਲਾਂ ਸੋਚਦੇ ਹੁੰਦੇ ਸੀ ਵੀ ਇਹ ਯਾਰ ਵਿੱਚ ਦੀ ਬੰਦ ਹੋ ਗਿਆ, ਵਿੱਚ ਦੀ ਐਂ ਮੰਨ ਲਓ ਕੱਟਿਆ ਗਿਆ, ਫੇਰ ਚੱਲ ਪਿਆ। ਇਹ ਸਾਰਾ ਕੰਮ ਲਾਈਵ ਵਾਲੇ ਆਪ ਕਰਦੇ ਨੇ, ਤਾਂ ਜੋ ਜਿਹੜਾ ਫਾਈਨਲ ਸਕੋਰ ਹੁੰਦਾ ਉਹ ਕਿਸੇ ਨੂੰ ਪਤਾ ਨਾ ਲੱਗੇ ਐਂਡ ਤੱਕ। ਫਿਰ ਇਹਨਾਂ ਨੇ ਕੱਟ ਵੱਢ ਕੇ ਆਪਦੇ ਮੰਨ ਲਓ ਜੋ ਚੈਨਲ ਚਲਾਉਂਦੇ ਆ ਉਹਨਾਂ 'ਤੇ ਪਾਉਣਾ ਹੁੰਦਾ ਵੀ ਦੂਜਾ ਬੰਦਾ ਕੋਈ ਇਹਦੇ ਸਕੋਰਿੰਗ ਨਾ ਲਿਖ ਲੇ। ਚੱਲੀ ਜਾਂਦਾ ਸਕੋਰ ਨਾ ਲਿਖਣ ਉੱਤੇ, ਸਕੋਰ ਨਾ ਲਿਖਿਆ ਕਰੋ ਬਾਈ ਤੁਸੀਂ ਤਾਂ, ਹਾਂ ਊਂ ਤਾਂ ਚਲਾ ਦਿਆ ਕਰੋ, ਅਸੀਂ ਆਪੇ ਸਕੋਰ ਲਿਖ ਲਿਆ ਕਰਾਂਗੇ। ਮੇਰਾ ਵੀਰ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ, ਗੰਦ ਨਾ ਪਾਇਆ ਕਰੋ, ਲੋਕਾਂ ਤੋਂ ਗਾਲਾਂ ਨਾ ਲਿਆ ਕਰੋ ਲਾਈਵ ਵਾਲਿਓ। ਬਸ ਧਿਆਨ ਰੱਖਿਆ ਕਰੋ ਇੰਨਾ ਕੁ ਵੀ ਤੁਸੀਂ ਜੇ ਸਕੋਰ ਨਹੀਂ ਲਿਖਣਾ ਨਾ ਉੱਤੇ, ਸਕੋਰ ਨਾ ਚਲਾਇਆ ਕਰੋ। ਫਾਈਨਲ ਦਾ ਕੋਈ ਨਹੀਂ, ਸਕੋਰ ਆਪੇ ਲਿਖਿਆ ਜਾਇਆ ਕਰੂਗਾ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਰਿਜ਼ਲਟ ਲੈ ਕੇ।